ਹਾਂਜੀ, ਮੈਂ ਪੁਸ਼ਪਾ ਸ਼ਰਮਾ।
ਪੁਸ਼ਪਾ ਸ਼ਰਮਾ ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਪੁਸ਼ਪਾ ਸ਼ਰਮਾ ਜੀ।
ਅੱਛਾ।
ਹਾਂਜੀ।
ਕੀ ਗੱਲ ਹੋ ਗਈ ਤੁਹਾਡੇ ਨਾਲ?
ਸਾਡੇ ਨਾਲ ਆਈ ਗੱਲ ਹੋਈ ਆ, ਸਾਡੇ ਗਮਾਂਡੀ ਨੇ ਘਰ ਪਾਇਆ, ਇਹਨੇ ਕੋਠੀ ਪਾਈ, ਸਾਡੇ ਕੰਧ ਤੇ ਕੰਧ ਗਾਰੇ ਦੀ ਕੰਧ ਸੀ, ਇਹਨੇ ਜੀ ਚਾਰ ਮੰਜ਼ਲ ਤਲ ਲਿਆ, ਸਾਡਾ ਘਰ ਉਹ ਨੇ ਉਹ ਦੱਬ ਗਈ, ਸਾਰਾ ਘਰ ਸਾਰਾ ਫਟ ਗਿਆ, ਮੇਰਾ ਘਰ ਸਾਰਾ ਡਿੱਗ ਗਿਆ।
ਹਾਂ। ਹਾਂ।
ਹੁਣ ਹੁਣ ਚਾਹੁੰਦੇ ਆ ਕਿ ਸਾਡੀ ਮਦਦ ਕਰੋ ਭਾਈ, ਮੇਰਾ ਘਰ ਪਵਾਓ, ਮੈਂ ਕਿੱਥੇ ਪਵਾਉਂ?
ਹੁਣ ਕੀ ਚਾਹੁੰਦੇ ਹੋ ਤੁਸੀਂ?
ਜੇ ਮੈਂ ਮੇਰਾ ਪਿਆ ਹੋਇਆ ਸੀ ਉਹ ਮੈਂ ਪਵਾ ਦਿਓ।
ਕੀ ਕੰਮ ਕਰਦੇ ਹੋ ਤੁਸੀਂ?
ਮੈਂ ਲੋਕਾਂ ਦਾ ਕੰਮ ਕਰਦੀ ਹਾਂ ਜੀ।
ਕੀ ਕੰਮ?
ਮੈਂ ਝਾੜੂ ਪੋਛਾ ਕਰਦੀ ਹਾਂ ਜੀ।
ਜਿਹੜਾ ਸੈਲਰ ਦੀ ਬ- ਬਿਲਡਿੰਗ ਡਿੱਗੀ ਤੀ, ਉੱਥੇ ਜਾਣੀ ਕਿ ਕਿੰਨੀਆਂ ਜਾਨਾਂ ਗਈਆਂ ਮਜ਼ਦੂਰਾਂ ਦੀਆਂ, ਤੇ ਉਹ ਇਹੀ ਕਾਰਨ ਤੀ ਵੀ ਕੋਈ ਜਾਣੀ ਕਿ ਵਿਚਾਲੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਬੀਮ ਨਹੀਂ, ਕੋਈ ਲੈਟਰ ਨਹੀਂ ਲਾਇਆ।
ਠੀਕ ਹੈ।
ਚਾਰ ਦਿਨ ਹੋ ਗਏ। ਆ ਦੇਖੋ, ਆ ਵੀ ਡਿੱਗ ਪਿਆ ਕਣੀ ਅੰਦਰੋਂ।
ਆ ਵੀ ਅੰਦਰੋਂ ਡਿੱਗ ਪਿਆ, ਅੰਦਰੋਂ ਵੀ ਪਾੜ ਗਿਆ ਤਾਂ ਸਾਰਾ।
ਅੰਦਰੋਂ ਸਾਰਾ ਡਿੱਗ ਪਿਆ।
ਅੱਛਾ, ਡੇਗਣ ਦਾ ਕਾਰਨ ਕੀ ਹੈ ਮੁੱਖ?
ਇਹੀ ਆ, ਵਜਨ ਆਉਣ ਨਾਲ ਡਿੱਗਿਆ।
ਬਾਜਣ ਆਉਣ ਨਾਲ।
ਉਹ ਕੰਧ।
ਕੰਧ ਦਾ ਵਜਨ ਆਉਣ।
ਆ ਤੂੰ ਉਹ ਅੰਦਰੋਂ ਆਉਂਦੇ।
ਖਿੱਚ ਪਾਏਗੀ, ਸਾਰਾ ਡਿੱਗ ਗਿਆ ਜੀ ਮੇਰਾ।
ਆਹ ਦੇਖੋ ਬਈ, ਲੈ ਇਹ ਤਾਂ ਦੇਖ, ਤੁਹਾਡੇ ਤਾਂ ਜਮੀ ਖਾਤਰੇ 'ਚ ਹੈ ਭਾਈ, ਪਰਾਂ ਬਾਹਰ ਰਹੋ।
ਸਾਰਾ ਡਿੱਗ ਗਿਆ।
ਆਹ ਦੇਖੋ ਜੀ, ਕਦੋਂ ਵੀ ਵੱਜ ਸਕਦੀਆਂ ਨੇ ਸਿਰ 'ਚ।
ਥੱਲੋਂ ਦੇਖੋ, ਥੱਲੋਂ।
ਤੁਸੀਂ ਵਿੱਚ ਦੀ ਦੇਖੋ, ਤੁਹਾਨੂੰ ਉਹ ਕੰਧ ਵੀ ਦਿੰਦੀ ਹੋਊ ਜਿਹੜੀ ਉੱਪਰ ਤਿੰਨ ਮੰਜ਼ਲੀ ਆ, ਚਾਰ ਕੱਢੀ ਹੋਈ ਹੈ।
ਆ ਦੇਖੋ ਜੀ, ਮੇਰਾ ਤਾਂ ਸਾਰਾ
ਆਹ ਦੇਖ ਲਓ, ਆਹ ਹਾਲਾਤ ਦੇਖ ਲਓ ਜੀ, ਸਾਰਾ ਗਰੀਬ ਦਾ ਘਰ ਆ, ਦੇਖੋ ਤੇੜਾਂ, ਇਹਦਾ ਖਤਰੇ 'ਚ ਹੈ ਜੀ ਪੂਰਾ ਕੰਮ। ਇੱਥੇ ਨਾ ਤੁਸੀਂ ਸਮਾਨ ਕੱਢ ਲਓ ਆਪਦਾ ਬਾਹਰੇ।
ਕਿੱਥੇ ਕੱਢ ਕੇ ਰੱਖੀਏ ਜੀ?
ਹੈਂ ਜੀ?
ਕਿੱਥੇ ਜਾਈਏ, ਕਿੱਥੇ ਰੱਖੀਏ?
ਥੱਲੇ ਬਹਿ ਗਿਆ ਇਹ?
ਸਾਡਾ ਦੇਖੋ ਸਾਰਾ।
ਅੱਛਾ, ਆਹ ਫਰਸ਼ ਬਹਿ ਗਿਆ ਜੀ, ਦੇਖੋ, ਇਹ ਤਾਂ ਖਤਰਾ ਹੈ ਭਾਈ, ਤੁਸੀਂ ਬਾਹਰੇ ਕੱਢ ਲਓ ਸਮਾਨ।
ਵਜਨ ਕਰਕੇ ਸਾਰਾ ਦਬ ਗਿਆ ਕੰਧ ਜੀ।
ਨਾ ਥਾਣੇ 'ਚ ਨਿਬੜਿਆ ਨਹੀਂ ਫਿਰ?
ਨਾ, ਕੁਝ ਨਹੀਂ ਨਿਬੜਿਆ ਜੀ। ਉੱਥੇ ਕਹਿ ਕੇ ਆਇਆ ਕਿ ਮੈਂ ਪੰਚਾਇਤ ਜਿਵੇਂ ਕਹੂਗੀ ਉਵੇਂ ਕਰੂੰਗਾ।
ਹਾਂ। ਹਾਂ।
ਸਾਰੀ ਪੰਚਾਇਤ ਛੇ ਵਜੇ ਇਕੱਠਾ ਹੋਈ, ਮੁਕਰ ਗਿਆ, ਕਹਿੰਦਾ ਮੈਂ ਤਾਂ ਪੰਜੀ ਨਹੀਂ ਦਿੰਦਾ।
ਜੇ ਅੱਖ ਤੋਂ ਅੱਜ ਹੈ।
ਅੱਛਾ, ਅੱਖ ਤੋਂ ਅੱਜ ਹੈ। ਅੱਛਾ, ਇਹਨੂੰ ਚੰਡੀਗੜ੍ਹ ਲੈ ਕੇ ਜਾਂਦੇ ਹੁੰਦੇ ਹੋ?
ਇਹਦਾ ਪਰਦਾ ਫਾੜ ਗਿਆ ਸੀ ਅੱਖਾਂ ਤੇ।
ਅੱਛਾ, ਅੱਖ ਦਾ ਪਰਦਾ ਪਾੜ ਗਿਆ ਤੀ।
ਹਾਂਜੀ, ਫੇਰ।
ਕਿਹੜੀ ਅੱਖ ਦਾ?
ਅੱਖ ਦਾ, ਅੱਖ ਦਾ।
ਅੱਛਾ, ਇਹ ਪਵਾਇਆ ਹੈ।
ਹਾਂਜੀ।
ਇਹ ਬੱਚਾ ਜੀ ਇਹਨਾਂ ਦਾ, ਇਹਨੂੰ ਲਈ ਫਿਰਦੇ ਨੇ। ਹੁਣ ਪੈਸੇ ਪਹਿਲਾਂ ਇਕੱਠੇ ਵੀ ਕਰੇ ਨੇ ਤੁਸੀਂ ਨੇ, ਹੈ?
ਇਕੱਠੇ ਕਰਿਆ, ਸਾਰੇ ਪਿੰਡ ਜਸਨ ਹਰੇ ਸਾਰੇ ਨੇ ਮਦਦ ਕਰੀ।
ਕਿਸੇ ਨੇ ਸੌ, ਪੰਜ ਸੌ, ਦੋ ਸੌ ਮਦਦ ਕਰਕੇ ਪਹਿਲਾਂ ਅੱਖ ਦਾ ਬੱਚੇ ਦਾ ਆਪਰੇਸ਼ਨ ਕਰਾਇਆ, ਹੁਣ ਘਰ ਦਾ ਘਰ ਤੇ ਆਫਤ ਆ ਗਈ। ਯਾਰ, ਇੱਕ ਵਾਰੀ ਹੋਰ ਮਦਦ ਕਰ ਦਿਓ, ਜਿਹੜੀ ਜਿਹੜੀ ਛੱਤ ਹੈ ਇਹਨਾਂ ਦੀ ਘਰ ਪੈ ਜੇ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਤਾਂ ਘਰ ਢਹਿ ਗਿਆ ਸਾਰਾ, ਜਾਨੀ ਕਿ ਗਰੀਬ ਮਾਰੀ ਹੋ ਗਈ। ਇਹ ਪੋਚੇ ਲਾਉਣ ਵਾਲੀ ਘਰ ਕਿੱਥੋਂ ਪਾਲੂਗੀ? ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਇੱਕ ਮੈਂ ਬੇਨਤੀ ਕਰਦਾ ਆਪਦੇ ਵੱਲੋਂ, ਖੋਜ ਖਬਰ ਵੱਲੋਂ, ਯਾਰ ਇਹਨਾਂ ਨੂੰ ਸੌ ਸੌ, ਪੰਜਾਹ ਪੰਜਾਹ ਉਹ ਪਾ ਦਿਓ ਇਹਨਾਂ ਨੂੰ। ਤੁਹਾਡਾ ਕੀ ਨੰਬਰ ਹੈ, ਗੂਗਲ ਪੇ ਨੰਬਰ?
ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਸੋਲਾਂ ਤਿਹੱਤਰ ਤਿਹੱਤਰ ਹਾਂ।
ਸਤਾਨਵੇਂ ਸੱਤ ਪਚਾਨਵੇਂ ਜ਼ੀਰੋ ਸੋਲਾਂ ਤਿਹੱਤਰ ਸੱਤ ਤਿੰਨ। ਕੀ ਨਾਮ ਹੈ ਤੇਰਾ?
ਰਘਵੀਰ ਸਿੰਘ।
ਰਘਵੀਰ ਸਿੰਘ ਦੇ ਨਾਂ ਤੇ ਹੈ।
ਰਾਮ ਸਿੰਘ ਦਾ ਮੁੰਡਾ।
ਰਾਮ ਸਿੰਘ ਦਾ ਮੁੰਡਾ ਹੈ, ਸ਼ਾਇਲੀ ਪਿੰਡ ਹੈ। ਮੈਂ ਤਾਂ ਕਹਿੰਦਾ ਯਾਰ ਕੋਈ ਸੌ ਪਾ ਦਿਓ, ਚਾਹੇ ਦੋ ਸੌ ਪਾਓ, ਪੰਜਾਹ ਪਾਓ। ਜੇ ਨਹੀਂ ਪਾ ਸਕਦੇ ਤਾਂ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਜਰਾ ਗਰੀਬ ਮਾਰੀ ਹੈ ਜਿਹੜੀ ਦਾ ਘਰ ਪੈ ਜੇ, ਘੱਟੋ ਘੱਟ ਕੁਛ ਹੱਲ ਹੋ ਜੇ ਇਹਦਾ। ਅੱਛਾ।
ਹਾਂ, ਕਹਿੰਦਾ ਮੈਂ ਤਾਂ ਦਿੰਦਾ ਨਹੀਂ ਕੁਛ।
ਇੱਕ ਹੋਰ ਵੀ ਹੈ, ਜਦੋਂ ਤੁਸੀਂ ਨੇ ਪਰਸੋਂ ਮੂਵੀ ਬਣਾਈ ਆ, ਇਹ ਗਾਲਾਂ ਵੀ ਕੱਢਦੇ ਨੇ ਪੱਤਰਕਾਰਾਂ ਨੂੰ ਵੀ ਸਾਡੀ ਮੂਵੀਆਂ ਕਿਹੜੇ ਨੈਟ ਤੇ ਚੜ੍ਹਦੇ,
ਹਾਂ,
ਹਾਂ, ਕਹਿੰਦਾ ਮੈਂ ਪਰਚਾ ਕਰੂੰਗਾ ਕਹਿੰਦਾ।
ਸਾਡੀ ਬੇਇੱਜ਼ਤੀ ਆ। ਕਹਿੰਦਾ ਮੈਂ ਪਰਚਾ
ਕੀ ਕਹਿੰਦਾ?
ਕਹਿੰਦਾ ਮੈਂ ਕਹਿੰਦਾ ਜਿਹੜੇ ਮੇਰੇ ਪੱਤਰਕਾਰ ਤੇ ਕਹਿੰਦਾ ਜਿਹੜੇ ਕਰਾਈ ਆ, ਕਹਿੰਦਾ ਮੈਂ ਪਰਚਾ ਕਰੂੰਗਾ ਉਹਨਾਂ ਤੇ।
ਅੱਛਾ, ਵੀ ਸਾਡੇ ਤੇ।
ਹਾਂ, ਕਹਿੰਦਾ ਯਾ ਕਹਿੰਦਾ ਮੈਂ ਪੰਜੀ ਨਹੀਂ ਦਿੰਦਾ, ਮੈਂ ਤਾਂ ਪਰਚਾ ਕਰੂੰਗਾ ਸਾਡੇ ਤੇ, ਸੋਡੇ ਤੇ, ਸਭ ਤੇ ਪਰਚਾ ਕਰੂੰਗਾ।
ਨਾ ਜਦੋਂ ਉਦੋਂ ਪਹਿਲਾਂ ਤੂੰ ਦੇਣ ਤੋਂ ਮੁੱਕਰੇ ਗਿਆ, ਫਿਰ ਕੀ ਕਰੀਏ? ਖਬਰ ਤਾਂ ਹੁਣ ਲਾਉਣੀ ਹੈ ਪਊ। ਹੁਣ ਗਰੀਬ ਦੇ ਹੱਕ 'ਚ ਖਬਰ ਨਾ ਲਾਈਏ ਵੀ ਇਹ ਦੱਸੋ।
ਆਹ ਦੱਸੋ ਹੁਣ ਖਬਰ ਨਾ ਲਾਈਏ ਗਰੀਬ ਦੇ ਹੱਕ 'ਚ, ਆਹ ਘਰ ਦੇਖ ਲਓ ਯਾਰ।
ਸਰਪੰਚ ਵੀ ਕਹਿੰਦਾ ਵੀ ਉਹਦਾ ਝੁੱਗਾ ਚੱਕ ਗਿਆ।
ਉਹ ਝੁੱਗਾ
ਗੱਲ ਗੱਲ ਸਿੱਧੀ ਹੈ।
ਹਾਂ, ਇੱਕ ਮਿੰਟ, ਇੱਕ ਮਿੰਟ।
ਸਰਪੰਚ ਵੀ ਕਹਿੰਦਾ। ਹਾਂ,
ਹਾਂਜੀ, ਕੀ ਕਹਿੰਦਾ?
ਹਾਂ, ਉਹ ਮੈਨੂੰ ਕਿਹਾ, ਕਹਿੰਦਾ ਵੀ ਉਹਦਾ ਗਾਰੇ ਚਿੱਟਾ, ਉਹਦਾ ਕੁਛ ਦਿੰਦਾ ਨਹੀਂ, ਝੁੱਗਾ ਚੱਕ ਗਿਆ।
ਕਹਿੰਦਾ ਉਹ ਤਾਂ ਪੰਜੀ ਨਹੀਂ ਦਿੰਦਾ।
ਹਾਂ, ਝੁੱਗਾ ਚੱਕ ਗਿਆ।
ਹਾਂ,
ਸਰਪੰਚ ਲਵੇ ਜਾ ਕੇ ਆਇਆ ਹੁਣ ਮੈਂ। ਉਹਦਾ ਉਹਦਾ ਕਹਿੰਦਾ ਉਹਦਾ ਕਹਿੰਦਾ ਕੁਛ ਨਹੀਂ ਦਿੰਦਾ ਹੈਗਾ, ਕਹਿੰਦਾ ਮੈਂ ਤਾਂ ਝੁੱਗਾ ਚੱਕਦਾ।
ਹੁਣ ਜਾ ਕੇ ਆਏ ਹੋ? ਅੱਛਾ।
ਸਰਪੰਚ ਕਹਿੰਦਾ ਮੈਂ ਤਾਂ ਹੁਣ ਮੈਂ ਤਾਂ ਕਹਿੰਦਾ ਸਾਂਝਾ ਬੰਦਾ, ਮੈਂ ਤਾਂ ਕੁਛ ਕਰ ਨਹੀਂ ਸਕਦਾ, ਮੇਰੀ ਪੰਚਾਇਤ ਟੁੱਟੀ ਆ। ਮੈਂ ਕਿਹਾ ਮਤਾ ਪਾਏਂਗਾ ਤੂੰ?
ਹਾਂ।
ਕਹਿੰਦਾ ਮਤਾ ਮੈਂ ਕਿਵੇਂ ਪਾ ਦੂੰ, ਮੇਰੀ ਸਰਪੰਚ ਉਹੀ ਨਹੀਂ ਹੈਗੀ।
ਅੱਛਾ।
ਹਾਂ, ਪੰਦਰਾਂ ਦਿਨ ਹੋ ਗਏ ਮੈਨੂੰ ਫਿਰਦੇ ਨੂੰ ਸਰਪੰਚ ਪਿੱਛੇ।
ਸਰਪੰਚ। ਅੱਛਾ।
ਅੱਜ ਆ ਹੁਣ ਮੇਰੇ ਨਾਲ ਭੋਲਾ ਗਿਆ, ਭੋਲੇ ਨੂੰ ਪੁੱਛ ਲਓ।
ਸਰਪੰਚ ਸਾਹਿਬ ਲਵੇ ਗਏ ਸੀ, ਕੀ ਗੱਲ ਹੋਈ ਹੈ?
ਉਹਦਾ ਭਾਈ ਸਰਪੰਚ ਕਹੇ ਵੀ ਅਸੀਂ ਭਾਈਚਾਰਕ ਵਾਸਤੇ ਗਏ ਉਹਦੇ ਲਵੇ, ਉਹ ਭਾਈ ਕੋਈ ਰਾਹ ਨਹੀਂ ਪੈਂਦਾ ਸਾਡੇ ਨਾਲ।
ਹਾਂ। ਨਾ ਉਹ ਤਾਂ ਵੀਹ ਮਹੀਨਾ ਹੋ ਗਿਆ ਫਿਰਦਿਆਂ ਨੂੰ, ਵੀਹ ਦਿਨ।
ਨਾ ਹੁਣ ਅਸੀਂ ਕਿਹਦਾ ਬਾਰ ਵਾਸਤੇ ਬਹੁਤ ਕਿਹਾ।
ਝੁੱਗਾ ਚੱਕਦਾ ਉਹਨੇ ਤਾਂ। ਹਾਂ, ਉਰੇ ਜੇ ਮੈਨੂੰ ਜ਼ਿਆਦਾ ਪਰ
ਅੱਛਾ, ਇੱਕ ਚੀਜ਼ ਦੱਸੋ ਖੁੱਲ ਕੇ, ਤੁਹਾਡਾ ਘਰ ਢਹਿਣ ਦਾ ਮੁੱਖ ਕਾਰਨ ਕੀ ਆ ਆਹ?
ਕੰਧ ਹੈ, ਆਹ ਕੰਧ ਹੈ ਜਿਹੜੀ ਗਾਰੇ 'ਚ ਕੰਧ ਦੀ ਥੱਲੇ, ਤੇ ਜਦੋਂ ਤਿੰਨ ਮੰਜ਼ਿਲ ਤੱਕ ਛੱਤਾਂਗੇ ਥੱਲੇ ਥੱਲੇ ਗਾਰੇ।
ਹਾਂ। ਨਾ ਜਦੋਂ ਉਥੋਂ ਤੇਰੇ ਤੇਰੀ ਕੰਧ 'ਚ ਸੀਰ ਤੀਗਾ, ਜਦੋਂ ਸੀਰ ਤੀ ਪੰਜ ਉਹਦੀ ਹੈ, ਜਦੋਂ ਉਹਨੇ ਉੱਪਰ ਕੰਧ ਰੱਖੀ ਹੈ, ਜਦੋਂ ਕਿਹਾ ਤੈਂ ਕਿਹਾ ਨਹੀਂ ਉਹਨੂੰ ਵੀ ਗਾਰੇ 'ਚ ਹੈ?
ਹਾਂ, ਮੇਰੀ ਪੰਜ ਇੰਚੀ ਕੰਧ ਮੇਰੀ ਹੈ, ਪੰਜ ਉਹਦੀ ਹੈ। ਹਾਂ, ਉਹ ਆਹ ਆਹ ਕੰਧ ਤੇ ਆਹ ਕੰਧ ਤੇ ਚਾਰ ਰਵੇ ਲੱਗੇ ਤੇ ਰੌਲਾ ਪਿਆ, ਉਦੋਂ ਚਾਰ ਢਾਉਂਦਾ ਵੀ ਤੇ ਉਹ।
ਹਾਂ। ਤੈਂ ਕਿਹਾ ਨਹੀਂ ਉਹਨੂੰ ਵੀ ਗਾਰੇ 'ਚ ਹੈ?
ਮੈਂ ਕਿਹਾ ਸੀ, ਮੈਂ ਕਿਹਾ ਪਾਟੂ ਕੀ ਕੰਧ।
ਮੰਨਿਆ ਨਹੀਂ।
ਨਾ, ਮੰਨਿਆ ਨਹੀਂ ਹੈਗਾ।
ਆਹ ਦੇਖੋ ਜੀ ਦੋਸਤੋ, ਦੇਖ ਲਓ, ਹਿਸਾਬ ਲਾ ਲਓ ਵੀ ਆਹ ਸਾਰਾ ਇਹ ਤਾਂ ਗਰੀਬ ਦਾ ਘਟਾਇਆ ਗਿਆ ਯਾਰ ਇਹ ਤਾਂ।
ਨਾਲੇ ਜੀ ਇੱਕ ਬਿਨਤੀ ਔਰ ਆ, ਕਹਿੰਦਾ ਕਹਿੰਦਾ ਲੋਕ ਬੁਲਾਉਂਦੇ ਆ ਪੱਤਰਕਾਰ ਨੂੰ, ਕਹਿੰਦੇ ਕਹਿੰਦੇ ਕਿਸੇ ਦਾ ਨਾਮ ਲੈ, ਕਹਿੰਦੇ ਉਹਨਾਂ ਤੇ ਪਰਚਾ ਕਰੂੰਗਾ ਮੈਂ, ਕੁਝ ਕਰੂੰਗਾ।
ਕਹਿ ਗਿਆ, ਇਹ ਤਾਂ ਖਤਮ ਹੈ, ਇਹ ਤਾਂ ਖਤਮ ਹੈ।
ਆਏ ਪਰਚੇ ਕਿਵੇਂ ਹੋ ਜਾਣਗੇ ਭਾਈ?
ਹਾਂ, ਮੇਰਾ ਘਰ ਖਰਾਬ ਹੋ ਰਿਹਾ, ਮੈਂ ਦੇਖ
ਤੁਹਾਡਾ ਤਾਂ ਘਰ ਢਹਿ ਗਿਆ, ਗਰੀਬ ਮਾਰੀ ਹੋ ਗਈ।
ਥਾਣੇ 'ਚ ਕਹਿੰਦਾ ਸੀ ਮੈਨੂੰ, ਕਹਿੰਦਾ ਮੈਂ ਤੁਹਾਡੇ ਤੇ, ਕਹਿੰਦਾ ਪਰਚਾ ਕਰਾਉਂ ਤੁਹਾਡੇ ਤੇ।
ਹਾਂ, ਕੀ ਕਹਿੰਦਾ? ਪਰ ਆਹ ਦੇਖਾ, ਘਰ ਨਹੀਂ ਦਿੰਦਾ।
ਨਾ ਨਹੀਂ ਦਿਖ।
ਹਾਂ, ਇਹ ਨਹੀਂ ਦਿੰਦਾ ਉਹਨੂੰ।
ਆਹ ਗਰੀਬ ਦਾ ਦੇਖ ਲਓ, ਘਰ ਦੇਖ ਲਓ, ਇਹ ਕਿੱਥੇ ਜਾਣਗੇ ਯਾਰ? ਇਹ ਤਾਂ ਸ਼ੂਗਰ ਹੋਈ ਹੋਈ ਆ, ਢੂਹੀ ਦੁਖਦੀ ਐ। ਆਹ ਖੜੀ
ਮੁੰਡਾ ਮੇਰਾ ਅੱਖਾਂ ਤੇ ਅੰਨਾ, ਮੈਂ ਪ- ਚੰਡੀਗੜ੍ਹ ਲੋਕਾਂ ਦੇ ਪੈਸੇ ਇਕੱਠੇ ਕਰ ਕਰਕੇ ਪਰਦਾ ਪਵਾਇਆ।
ਉਹ ਛੋਟਾ ਮੁੰਡੇ ਅਸੀਂ
ਜੀ।
ਕੋਠਾ ਦੇਖੋ।
ਗਏ ਹੋਏ ਤੇ ਮੁੰਡੇ ਦਾ ਇਲਾਜ
ਇੱਕ ਮਿੰਟ, ਕਿਉਂ ਜੀ ਜੰਟਾ ਸਿੰਘ ਜੀ, ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਇਹਦਾ ਬਹੁਤ ਗਰੀਬ ਮਾਰੀ ਹੋ ਗਈ ਹੈ, ਫਿਰ ਇਹਦਾ ਹੁਣ ਕੀ ਹੱਲ ਹੋਊ?
ਇਹ ਤਾਂ ਦੀਂਦੇ ਹੀ ਹੈ ਜੀ, ਦੀਂਦੇ ਹੀ ਹੈ ਜੀ। ਇਹਦਾ ਹੱਲ ਕੀ ਹੈ ਜੀ? ਤਾਂ ਕਿਰਾਏ ਤੇ ਬਹਿ ਜਾਣਾ, ਇਹ ਤਾਂ ਦਵਣਗੇ ਥੱਲੇ।
ਹਾਂ, ਇਹ ਤਾਂ ਖਤਮ ਹੈ ਕਹਾਣੀ।
ਦਬਣਗੇ।
ਹਾਂ।
ਨੂੰ ਬੇਨਤੀ ਕਰਦੇ ਆਂ ਵੀ ਪ- ਚਾਰ ਮੰਜ਼ਲਾ ਪਾਉਣ ਦੀ ਪਰਮਿਸ਼ਨ ਹੈਗੀ ਹੈ, ਇਹ ਬੇਨਤੀ ਕਰਦੇ ਆਂ ਸਰਕਾਰ ਨੂੰ।
ਨਕਸ਼ਾ ਦਿਖਾਵੇ।
ਆਹ ਕਾਹਦੇ ਵਾਸਤੇ ਪਾਇਆ ਹੈ?
ਇਹ ਤਾਂ ਪਹਿਲਾਂ ਦਾ ਪਾਇਆ ਹੋਇਆ ਸਾਡਾ, ਤਿੜਿਆ ਗਾਹਾਂ ਨਹੀਂ ਜਾਣਾ ਹੈਗਾ, ਵਿੱਚ ਦੀ ਵਿੱਚ ਦੀ ਲੰਘ ਜਾਓਗੇ।
ਅੱਛਾ ਅੱਛਾ, ਮੈਂ ਤਾਂ ਫਿਰ ਚੱਲ ਪਿਆ ਦੀ ਵਿੱਚ ਦੀ।
ਇਹ ਤਾਂ ਥੱਲੇ ਪ- ਸਾਰਾ ਬੈਠਿਆ ਪਿਆ ਇਹਦਾ ਇਹ ਤਾਂ ਬੈਠਿਆ ਪਿਆ। ਆਹ ਦੇਖੋ, ਸਾਡੀ ਪੜਦੀ ਦੇ ਉੱਤੇ ਕੰਧ ਧਰੀ ਹੋਈ ਆ ਪੰਜ ਇੰਚੀ ਤੇ। ਇਹ ਕੰਧ ਸਾਡੀ ਤੀ ਪੰਜ ਪੰਜ ਉਹਦੀ ਪਰਾਂ ਹੈ।
ਹੂੰ।
ਇਹ ਸਾਡੀ ਸਾਰੀ ਕਵਰ ਕਰੀ ਹੋਈ ਹੈ ਕੰਧ।
ਅੱਛਾ ਅੱਛਾ, ਤੁਸੀਂ ਰੋਕਿਆ ਨਹੀਂ ਮੌਕੇ ਤੇ?
ਹਾਂ, ਰੋਕਿਆ ਸੀ ਤਾਂ ਮੁੰਡੇ ਦਾ ਇਲਾਜ ਕਰਾਉਣ ਗਏ ਤੇ ਚੰਡੀਗੜ੍ਹ, ਜਦੋਂ ਉਰੇ ਆਹ ਲਾਈ ਹੈ।
ਅੱਛਾ, ਤੁਸੀਂ ਇਲਾਜ ਕਰਾਉਣ ਗਏ ਹੋਏ ਤੇ?
ਹਾਂ, ਅੱਖ ਦਾ ਆਪਰੇਸ਼ਨ ਕਰਾਉਣ ਗਏ ਹੋਏ ਤੇ ਬਾਅਦ ਚ ਸਾਡੇ ਮਗਰੋਂ ਕਰ ਲਿਆ।
ਅੱਛਾ, ਬਾਅਦ ਚ ਹੋ ਗਿਆ। ਆਹ ਵੀਰਾਂ ਥੱਲੇ ਯਾਰ, ਮੈਂ ਤਾਂ ਤੈਨੂੰ ਸਹੀ ਦੱਸਾਂ ਬਈ ਕਿ ਰੋਟੀ ਨਹੀਂ ਖਾ ਸਕਦਾ, ਇੰਨਾ ਡਰ ਲੱਗਦਾ ਹੈ। ਸਾਰੀ ਤੜੀ ਪਈ ਹੈ, ਕਦੋਂ ਵੀ ਡਿੱਗ ਸਕਦਾ ਇਹ।